ਹੈਲੋ ਜੀ, Mr and Mrs Dhaliwal vlog ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ।
ਹਾਂਜੀ, ਤਾਂ ਗਾਇਸ ਆਪਾਂ ਆ ਗਏ ਹੋਏ ਆ ਪ੍ਰੈਸ ਟੇਬਲ ਤੇ। ਸੋ ਆਪਾਂ ਆਹ ਦੋ ਨੈਕ ਲਏ ਨੇ, ਇਹ ਰੈਡੀਮੇਡ ਵੀ ਮਿਲ ਜਾਂਦੇ ਨੇ, ਤੁਸੀਂ ਚਾਹੋ ਤਾਂ ਤੁਸੀਂ ਬਣਾ ਵੀ ਸਕਦੇ ਹੋ। ਸੋ ਆਪਾਂ ਨੇ ਇਹ ਰੈਡੀਮੇਡ ਹੀ ਲਏ ਨੇ। ਸੋ ਆਪਾਂ ਇੱਕ ਬਹੁਤ ਹੀ ਸੋਹਣੀ ਗਲੇ ਦੀ ਡਿਜ਼ਾਈਨਿੰਗ ਕਰਾਂਗੇ। ਐਂਡ ਤੱਕ ਵੀਡੀਓ ਦੇ ਨਾਲ ਬਣੇ ਰਹੋ ਜੀ। ਜੇਕਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ ਤਾਂ ਚੈਨਲ ਨੂੰ subscribe, like, comment, share ਜ਼ਰੂਰ ਕਰ ਦਿਆ ਕਰੋ। ਤਾਂ ਆਪਾਂ ਇਹਨਾਂ ਸਲਵਾਰ ਨਾਲ ਦੀ ਜਿਹੜਾ ਬਾਟਮ ਨਾਲ ਦਾ ਕੱਪੜਾ ਉਹ ਲੈ ਲਿਆ ਸੀ ਤੇ ਇਹਨੂੰ ਆਮ ਹੀ ਜਿੱਦਾਂ ਆਪਾਂ ਗਲਾ ਪੇਸਟ ਕਰਦੇ ਹਾਂ ਉੱਦਾਂ ਗਲਾ ਪ੍ਰੈਸ ਕਰ ਲੈਣਾ ਚੰਗੀ ਤਰ੍ਹਾਂ ਤੇ ਇਹਦੇ ਨੀਚੇ ਆਹ ਵਾਲੀ ਜਿਹੜੀ ਚੀਜ਼ ਹੈ ਇਹਨੂੰ ਓਪਨ ਕਰਕੇ ਤਾਂ ਗਲੇ ਨੂੰ ਵਿੱਚ ਕਰ ਦੇਣਾ, ਇੱਧਰਲੀ ਸਾਈਡੋਂ ਵੀ ਇੱਧਰਲੀ ਸਾਈਡੋਂ ਵੀ। ਤਾਂ ਆਪਾਂ ਇਹਨੂੰ ਬਹੁਤ ਹੀ ਸੋਹਣਾ ਡਿਜ਼ਾਈਨ ਦੇਵਾਂਗੇ, ਲੈਸਿਸ ਕਰਾਂਗੇ ਇਹਦੇ ਤੇ। ਸੋ ਇਹ ਜਿਹੜੀ ਵਾਲਾ ਆਹ ਵਾਲਾ ਪਾਸਾ, ਇਹ ਬਾਟਮ ਵਾਲਾ ਪਾਸਾ, ਬਹੁਤ ਸੋਹਣਾ ਨੈਕ ਬਣੂਗਾ ਜੀ। ਤੁਸੀਂ ਮੇਰੇ ਨਾਲ ਐਂਡ ਤੱਕ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ, ਦੇਖਿਓ ਵੀਡੀਓ ਦੇ ਵਿੱਚ। ਹਾਂਜੀ ਗਾਇਸ, ਤਾਂ ਇਹ ਹੈਗੀ ਆਪਣੀ ਕਮੀਜ਼ ਦਾ ਫਰੰਟ ਤੇ ਇਹ ਹੈਗਾ ਆਪਣਾ ਕਮੀਜ਼ ਦਾ ਫਰੰਟ, ਇਹ ਹੈਗੀ ਆਪਣੀ ਬੈਕ। ਸੋ ਗਾਇਜ਼ ਤੁਸੀਂ ਦੇਖ ਸਕਦੇ ਹੋ, ਕਿਉਂਕਿ ਆਪਾਂ ਆਮ ਗਲਾ ਲਗਾਉਂਦੇ ਹਾਂ ਤਾਂ ਫਰੰਟ ਵਾਲੀ ਸਾਈਡ ਲਗਾਉਂਦੇ ਹਾਂ ਤੇ ਆਪਾਂ ਨੇ ਸਭ ਤੋਂ ਪਹਿਲਾਂ ਇਹਦੇ ਵਿੱਚ ਪਲੋਈਆਂ ਪਾ ਲੈਣੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਨੇ ਬੈਕ ਵਾਲੀ ਸਾਈਡ ਗਲਾ ਜੜਨਾ ਜੀ। ਤੁਸੀਂ ਵੀਡੀਓ ਨਾਲ ਜੁੜੇ ਰਹੋ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਤਾਂ ਹਾਂਜੀ ਗਾਇਸ, ਆਪਾਂ ਨੇ ਰੱਖ ਲਿਆ ਗਲਾ ਤੇ ਕਮੀਜ਼ ਦੀ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ। ਆਪਾਂ ਇਹਨੂੰ ਸਿਲਾਈ ਕਰ ਦੇਣਾ ਆਮ ਗਲੇ ਵਾਂਗੂ ਹੀ। ਹਾਂਜੀ ਗਾਇਸ, ਤਾਂ ਆਪਾਂ ਨੇ ਇੱਕੋ ਹੀ ਗਲੇ ਤੇ ਆਪਾਂ ਨੇ ਦੋ ਨੈਕ ਪਾਏ ਨੇ ਇਹਦੇ ਵਿੱਚ, ਯਾਨੀ ਕਿ ਦੋ ਗਲੇ ਪਾਏ ਨੇ ਆਪਾਂ ਨੇ। ਇਹਦੇ ਵਿੱਚ ਇੱਕੋ ਹੀ ਨੈਕ ਤੇ ਸਿਲਾਈ ਲਗਾਉਣੀ ਹੈ ਤੇ ਆਪਾਂ ਉਹਨੂੰ ਫਰੰਟ ਵਾਲੀ ਸਾਈਡ ਕਰ ਦੇਣਾ ਆ। ਹਾਂਜੀ, ਤਾਂ ਆਪਾਂ ਇੱਦਾਂ ਕਰ ਲਿਆ, ਗਲੇ ਨੂੰ ਸਿਲਾਈ ਲਾਤੀ ਸੀ ਤੇ ਆਪਾਂ ਨੇ ਤੇ ਛੋਟੇ ਛੋਟੇ ਜਿਹੇ ਕੱਟ ਦੇਣੇ ਆ, ਜਿੱਦਾਂ ਕਿ ਆਮ ਆਪਾਂ ਗਲੇ ਨੂੰ ਦਿੰਨੇ ਆ। ਕੱਟ ਲਗਾਤੇ ਹੋਏ ਆਪਾਂ ਨੇ ਫੋਰ ਸਾਈਡ ਤੇ ਹੁਣ ਆਪਾਂ ਇਹਨੂੰ ਪਲਟਣਾ ਗਾ ਫਰੰਟ ਸਾਈਡ। ਹਾਂਜੀ, ਤਾਂ ਗਾਇਸ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਇੱਦਾਂ ਇਹਨੂੰ ਕੱਢ ਲਿਆ ਆ। ਆਪਾਂ ਨੇ ਜਾਣ ਬੁੱਝ ਕੇ ਛੱਡਿਆ ਤਾਂ ਕਿ ਇੱਦਾਂ ਲੱਗੇ ਕਿ ਪਾਈਪਿੰਗ ਲਗਾਈ ਹੋਈ ਹੈ, ਬਹੁਤ ਸੋਹਣਾ ਲੱਗਦਾ ਇੱਦਾਂ ਵੀ। ਤੁਸੀਂ ਚਾਹੋ ਤਾਂ ਇਹਨੂੰ ਵਿੱਚ ਵੀ ਕਰ ਸਕਦੇ ਹੋ। ਸੋ ਆਪਾਂ ਨੇ ਇਹ ਲਈ ਹੋਈ ਹੈ ਲੈਸਿਸ ਜੋ ਆਪਾਂ ਇਹਦੇ ਨਾਲ ਅਟੈਚ ਕਰਾਂਗੇ। ਤੁਸੀਂ ਚਾਹੋ ਤਾਂ ਆਹ ਸਾਈਡ ਤੇ ਸਿਲਾਈ ਵੀ ਲਾ ਸਕਦੇ ਹੋ, ਬਟ ਆਪਾਂ ਇਹਦੇ ਤੇ ਲੈਸ ਲਾਵਾਂਗੇ, ਤੁਹਾਨੂੰ ਦਿਖਾਉਂਦੇ ਹਾਂ।
ਹਾਂਜੀ ਫਰੈਂਡਸ, ਤਾਂ ਆਪਾਂ ਐਦਾਂ ਸਿਲਾਈ ਲਾਉਂਦੇ ਜਾਣਾ। ਤੁਸੀਂ ਚਾਹੋ ਤਾਂ ਸਿੰਗਲ ਵੀ ਲਾ ਸਕਦੇ ਹੋ, ਚਾਹੇ ਪਾਈਪਿੰਗ ਵੀ ਲਾ ਸਕਦੇ ਹੋ, ਚਾਹੇ ਤੁਸੀਂ ਲੈਸਿਸ ਵੀ ਲਾ ਸਕਦੇ ਹੋ। ਲੈਸਿਸ ਦੇ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈ। ਜਿਹੜੀ ਆ ਆਪਾਂ ਐਕਸਟਰਾ ਸਿਲਾਈ ਲਾਈ ਹੋਈ ਹੈ ਫੋਲਡਿੰਗ ਦੀ, ਇਹ ਆਪਾਂ ਬਾਅਦ ਵਿੱਚੋਂ ਉਧੇੜ ਦੇਵਾਂਗੇ। ਸੋ ਨੈਕ ਬਣ ਕੇ ਬਹੁਤ ਸੋਹਣਾ ਰੈਡੀ ਹੋਊਗਾ। ਐਂਡ ਤੱਕ ਵੀਡੀਓ ਦੇ ਨਾਲ ਬਣੇ ਰਹੋ ਗਾਇਸ। ਐਦਾਂ ਹੀ ਆਪਾਂ ਨੇ ਫੋਰ ਸਾਈਡ ਸਿਲਾਈ ਲਾ ਦੇਣੀ ਹੈ। ਤੁਸੀਂ ਬਣਾ ਕੇ ਦੇਖਿਓ, ਬੜਾ ਹੀ ਸੌਖਾ ਤੇ ਆਸਾਨ ਤਰੀਕਾ ਆ। ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਗਾਇਸ, ਆਪਣਾ ਗਲਾ ਬਹੁਤ ਸੋਹਣੇ ਤਰੀਕੇ ਨਾਲ ਬਣ ਕੇ ਤਿਆਰ ਹੋਇਆ। ਇਸ ਤਰ੍ਹਾਂ ਆਪਾਂ ਨੇ ਲੈਸਿਸ ਲਗਾਤੀ ਹੈ ਤੇ ਆਹ ਕੱਪੜਾ ਆਪਾਂ ਨੇ ਐਕਸਟਰਾ ਛੱਡ ਦਿੱਤਾ ਆ ਤਾਂ ਕਿ ਪਾਈਪਿੰਗ ਵਾਂਗੂ ਫਿਨਿਸ਼ਿੰਗ ਆਵੇ ਦੀ, ਪਾਈਪਿੰਗ ਵਾਂਗੂ ਇਹ ਲੱਗੇ। ਪਾਇਆ ਹੋਇਆ ਬਹੁਤ ਸੋਹਣਾ ਲੱਗਣਾ ਜੀ। ਆਪਾਂ ਨੇ ਬੜਾ ਹੀ ਸੌਖਾ ਤਰੀਕਾ ਦੱਸਿਆ। ਤੁਸੀਂ ਚਾਹੋ ਤਾਂ ਆਹ ਵਾਲੀ ਸਾਈਡ ਤੇ ਵੀ ਲੈਸ ਐਡ ਕਰ ਸਕਦੇ ਹੋ, ਬਟ ਆਪਾਂ ਨੂੰ ਐਦਾਂ ਤਿਆਰ ਕਰਨਾ ਸੀ, ਆਪਾਂ ਨੇ ਐਦਾਂ ਹੀ ਤਿਆਰ ਕੀਤਾ ਆ। ਸੋ ਗਾਇਸ, ਪਹਿਲਾਂ ਤੁਸੀਂ ਪਲੋਈਆਂ ਜ਼ਰੂਰ ਪਾਇਓ ਜੀ, ਤਾਂ ਕਿ ਗਲੇ ਨੂੰ ਅਟੈਚ ਕਰਨ ਲੱਗੇ ਕੋਈ ਵੀ ਦਿੱਕਤ ਨਹੀਂ ਆਊਗੀ। ਸੋ ਜੇ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਐਦਾਂ ਦੇ ਨਵੇਂ-ਨਵੇਂ ਹੋਰ ਡਿਜ਼ਾਈਨ ਦੇਖਣ ਲਈ ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ subscribe ਜ਼ਰੂਰ ਕਰ ਲਿਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।